ਪ੍ਰਭੂ ਕਰਕੇ ਕੋਈ ਮੰਦਰ ਦੇਚ ਨਹੀਂ ਜਾਂਦਾ ਆਪਣੀ ਕਾਮਨਾ ਕਰਕੇ ਮੰਦਰ ਦੇ ਜਾਂਦਾ। ਖੁਦਾ ਕਰਕੇ ਕੋਈ ਇਬਾਦਤ ਨਹੀਂ ਕਰਦਾ ਆਪਣੀਆਂ ਇੱਛਾਵਾਂ ਕਰਕੇ ਕਰਦਾ। ਕਦੀ ਕਦੀ ਪਰ ਆਮ ਦੇ ਸੰਬੰਧ ਵਿੱਚ ਮੈਨੂੰ ਅਜਮੇਰ ਜਾਣਾ ਆਉਂਦਾ ਹੈ। ਕਿ ਸ਼ਾਇਦ ਆਪ ਨੂੰ ਪਤਾ ਹੋਵੇ ਅਜਮੇਰ ਦੇ ਵਿੱਚ ਬਾਬੇ ਫਰੀਦ ਦਾ ਚਿੱਲਾ ਵੀ ਹੈ। ਖਵਾਜਾ ਮਈਦਨ ਚਿਸ਼ਤੀ ਦੀ ਬਹੁਤ ਵੱਡੀ ਦਰਗਾਹ ਵੀ ਹੈ। ਥੋੜੀ ਦੂਰ ਹੈ ਗੁਰਦੁਆਰੇ ਤੋਂ ਚਲੇ ਜਾਈਦਾ ਰੌਣਕ ਮੇਲਾ ਦੇਖਣ ਤੇ ਮੁਸਲਮਾਨਾਂ ਦੇ ਇਬਾਦਤ ਦਾ ਡੰਗ ਸਾਰੇ ਇਕੱਠੇ ਹੋਏ ਖੜੇ ਸਨ ਅਸੀਂ ਵੀ ਖੜੇ ਹੋ ਕੇ ਦੇਖ ਰਹੇ ਸੀ ਤਿੰਨ ਚਾਰ ਮੁਸਲਮਾਨ ਕਹਿੰਨੇ ਮੰਗੋ ਆਪ ਵੀ ਕੁਝ ਮੰਗੋ ਮੰਗੋ ਮੈਂ ਕਿਹਾ ਹਮ ਮੰਗਨੇ ਕੇ ਲਈ ਨਹੀਂ ਆਏ ਹਮ ਮੰਗਨੇ ਕੇ ਲਈ ਨਹੀਂ ਆਏ ਦੀਦਾਰ ਕੇ ਲਈ ਆਏ ਹੈ ਮੰਗਨੇ ਨਹੀਂ ਤੋ ਯਹਾਂ ਕੇ ਕਿਆ ਕਰਨਾ ਹੈ ਯਹਾਂ ਕੇ ਕਿਆ ਕਰਨਾ ਹੈ ਮਤਲਬ ਸਾਰੇ ਮਨੁੱਖ ਮੰਦਰ ਮਸਜਿਦ ਗੁਰਦੁਆਰੇ ਕਾਮਨਾਵਾ ਕਰਕੇ ਜਾਂਦੇ ਬਾਰ ਬਾਰ ਮੈਨੂੰ ਕਹਿੰਦਾ ਆਪ ਵੀ ਮੰਗੀਏ ਕੁਛ ਆਪ ਵੀ ਮੰਗੀਏ ਯਾਦ ਹੋ ਗਈ ਮਨੁੱਖ ਕਾਮਨਾਵਾ ਕਰਕੇ ਮੰਦਰ ਮਸਜਿਦ ਗੁਰਦੁਆਰੇ ਜਾਂਦਾ ਆਪਣੀਆਂ ਕਾਮਨਾਵਾ ਕਰਕੇ ਖੰਡ ਪਾੜ ਰਖਾਂਦਾ ਹੈ ਖੰਡ ਪਾਠ ਗੁਰੂ ਕਰਕੇ ਨਹੀਂ ਰਖਾ ਰਿਆ ਪ੍ਰਭੂ ਕਰਕੇ ਨਹੀਂ ਰਖਾ ਰਿਆ ਆਪਣੀ ਬਦੀ ਕੋਈ ਕਾਮਨਾ ਮਨੋਖ ਨੂੰ ਆਪਣੀ ਕਾਮਨਾ ਪਿਆਰੀ ਹੈ ਗੁਰੂ ਪਿਆਰਾ ਨਹੀਂ ਹੈ ਪ੍ਰਮਾਤਮਾ ਪਿਆਰਾ ਨਹੀਂ ਹੈ ਇਸ ਵਾਸਤੇ ਮੰਗਣ ਵਾਲੇ ਨੂੰ ਗੁਰਵਰਜਨ ਦੇਵ ਜੀ ਕਹਿੰਦੇ ਨੇ ਈਾਨਾ ਨਾਦਾਨ ਇਹਨੂੰ ਇਤਨਾ ਹੀ ਨਹੀਂ ਪਤਾ ਪ੍ਰਮਾਤਮਾ ਇਤਨਾ ਵੀ ਸਿਆਣਾ ਨਹੀਂ ਕਿ ਮੈਨੂੰ ਕੀ ਚਾਹੀਦਾ ਹੈ ਉਹ ਪਿਓ ਬੜਾ ਨਾਦਾਨ ਹੋਵੇਗਾ ਕਿ 5 ਸਾਲ ਦੇ ਬੱਚੇ ਨੂੰ ਕੀ ਚਾਹੀਦਾ ਤੇ 20 ਸਾਲ ਦੇ ਬੱਚੇ ਨੂੰ ਕੀ ਚਾਹੀਦਾ ਉਹ ਮਾਂ ਬੜੀ ਭੌਲੀ ਹੋਵੇਗੀ ਕੁਛ ਵੀ ਨਹੀਂ ਹੋਵੇਗੀ ਜਿਹਨੂੰ ਇਤਨਾ ਵੀ ਨਹੀਂ ਪਤਾ ਇੱਕ ਸਾਲ ਦੇ ਬੱਚੇ ਨੂੰ ਕੀ ਚਾਹੀਦਾ ਤੇ 10 ਸਾਲ ਦੇ ਬੱਚੇ ਨੂੰ ਕੀ ਚਾਹੀਦਾ ਪ੍ਰਭੂ ਨੂੰ ਸਭ ਕੁਝ ਪਤਾ ਹੈ ਤਾਂ ਸਹਿਬ ਕਹਿੰਦੇ ਨ ਮੰਮਾ ਮੰਗਨ ਹਾਰ ਇਆ ਨਾ ਦੇਨ ਹਾਰ ਦੇ ਰਹੋ ਸੁਜਾਨਾ ਜੋ ਮੰਗੇ ਤੋਂ ਮੰਗੇ ਬੀਆ ਬੀਆ ਸ਼ਬਦ ਫਰੰਟੀਅਰ ਦੀ ਬੋਲੀ ਰਹਿ ਲੈਂਦੇ ਪੰਜਾਬ ਦੀ ਬੋਲੀ ਦਾ ਹੈ ਬਿਆ ਹੋਰ ਮੰਗਦਾ ਹੈ ਬਿਆ ਦੇ ਹੋਰ ਦੇ ਇਧਰ ਚੜਦੇ ਪੰਜਾਬ ਦੇ ਚ ਬਿਆ ਪਰੂਥੇ ਨੂੰ ਕਹਿੰਦੇ ਬਈ ਰੋਟੀ ਹੈ ਭਾਈ ਕੱਲ ਦੀ ਰੋਟੀ ਹੈ ਇਥੇ ਬਿਆ ਭੋਜਨ ਹੈ ਇਥੇ ਪਰੂਥਾ ਭੋਜਨ ਹੈ ਕੱਲ ਪਰਸੋਂ ਚਾਰ ਪੰਜ ਦਿਨ ਦਾ ਪਿਆ ਹੋਇਆ ਹੈ ਇਥੇ ਬਿਆ ਭੋਜਨ ਹੈ ਬਿਆ ਦੇ ਅਰਥ ਕਰਦੇ ਨੇ ਪਰੂਥਾ ਪਰ ਲੈਂਦੇ ਪੰਜਾਬ ਦੇ ਚ ਦੇ ਅਰਥ ਪਰੂਥਾ ਨਹੀਂ ਕਰਦੇ ਹੋਰ ਹੋਰ ਮੰਗ ਬਿਆ ਮੰਗਦਾ ਹੈ ਹੋਰ ਮੰਗਦਾ ਹੈ ਹੋਰ ਮੰਗਦਾ ਹੋਰ ਮੰਗਦਾ ਸਤਿਗੁਰੂ ਕਹਿੰਦੇ ਨੇ ਮੰਮਾ ਮੰਗਨ ਹਾਰ ਇਆਨਾ ਦੇਨ ਹਾਰ ਦੇ ਰਹੋ ਸੁਜਾਨਾ ਜੋ ਮੰਗੇ ਤੋ ਮੰਗੇ ਬੀਆ ਜਾਂ ਤੇ ਕੁਸਲ ਨ ਕਭੋ ਥਿਆ ਜਦ ਵੀ ਮੰਗਦਾ ਹੈ ਪ੍ਰਮਾਤਮਾ ਕੋਲ ਪ੍ਰਮਾਤਮਾ ਨੂੰ ਛੱਡ ਕੇ ਹੋਰ ਹੋਰ ਹੀ ਮੰਗਦਾ ਆਖੇ ਮੰਗੇ ਦੇ ਦੇ ਆਖਦਾ ਹੈ ਕੀ ਆਖਦਾ ਐ ਦੇ ਐ ਦੇ ਐ ਦੇ ਉਹ ਦਿੰਦਾ ਦਾਤ ਕਰੇ ਦਾਤਾ ਠੀਕ ਹੈ ਤੇਈ ਜਾ ਰਹੀ ਐ ਐ ਦੇ ਐ ਦੇ ਐ ਵੀ ਮੇਰੇ ਘਰ ਆਵੇ ਐ ਵੀ ਮੇਰੇ ਘਰ ਆਵੇ ਐ ਵੀ ਮੇਰੇ ਘਰ ਆਵੇ ਤੇ ਕਿਦਰੇ ਪਰਮਾਤਮਾ ਕਹਿ ਦੇਵੇ ਮੈਂ ਵੀ ਆ ਜਾ ਨਾ ਨਾ ਤੂੰ ਇੱਕ ਪਾਸੇ ਰਹਿ ਤੇਰੀ ਨਹੀਂ ਤੂੰ ਇੱਕ ਪਾਸੇ ਜੋ ਮੰਗੇ ਤੂੰ ਮੰਗੇ ਬੀਆ ਜਾਂਤੇ ਕੁਸ਼ਲ ਨਾ ਕਵੋ ਥਿਆ ਮੰਮਾ ਮੰਗਣ ਹਾਰ ਇਹ ਆਨਾ ਮਨੁਖ ਮੰਗਦਾ ਐ ਇਸ ਕਰਕੇ ਮੰਦਰ ਮਸਜਿਦ ਗੁਰਦੁਆਰੇ ਜਾਂਦਾ ਐ ਮਨੁਖ ਮਨ ਦਾ ਨਹੀਂ ਇਹਦਾ ਮੰਗਣਾ ਮੰਦਰ ਮਸਜਿਦ ਗੁਰਦੁਆਰਿਆਂ ਨੂੰ ਮਾਰਕੀਟ ਬਣਾ ਦਿੰਦਾ ਹੈ ਬਾਜ਼ਾਰ ਬਣਾ ਦਿੰਦਾ ਹੈ ਬਾਜ਼ਾਰ ਦੇ ਵਿੱਚ ਵੀ ਅਸੀਂ ਸੰਸਾਰ ਦੀ ਚੀਜ਼ ਮੰਗਦੇ ਆ ਗੁਰੂ ਕੋਲ ਵੀ ਸੰਸਾਰੀ ਮੰਗਦੇ ਆ ਬਜ਼ਾਰ ਤੇ ਬਾਜ਼ਾਰ ਹੈ ਮੰਦਰ ਮਸਜਿਦ ਗੁਰਦੁਆਰੇ ਵੀ ਬਾਜ਼ਾਰ ਹੋ ਜਾਂਦੇ ਬਾਜ਼ਾਰਾਂ ਦੇ ਵਿੱਚ ਵੀ ਪੱਗਾਂ ਲੈਂਦੀਆਂ ਨੇ ਮੈਂ ਦੇਖਿਆ ਮੰਦਰ ਗੁਰਦੁਆਰਿਆਂ 'ਚ ਵੀ ਪੱਗਾਂ ਲੈ ਜਾਂਦੇ ਖੂਬ ਝਗੜਦੇ ਨੇ ਖੂਬ ਲੜਦੇ ਮੁਕਾਦਮੇ ਬਾਜ਼ੀਆਂ ਤੱਕ ਹੁੰਦੀਆਂ ਉੱਥੇ ਵੀ ਜ਼ਮੀਨ ਜਾਇਦਾਦ ਦੇ ਝਗੜੇ ਹੰਕਾਰ ਦੇ ਝਗੜੇ ਮੰਦਰ ਮਸਜਿਦ ਗੁਰਦੁਆਰਿਆਂ 'ਚ ਵੀ ਹੰਕਾਰ ਦੇ ਝਗੜੇ ਇਕਬਾਲ ਨੇ ਤੇ ਬੜੀ ਚੋਟ ਕਰ ਦਿੱਤੀ ਹੈ ਇੱਕ ਨਵੇਂ ਮੰਦਰ ਬਣਦੇ ਮੰਦਰ ਨੂੰ ਦੇਖੇ ਇੱਕ ਨਵੀਂ ਮਸਜਿਦ ਨੂੰ ਦੇਖੇ ਮਾਡਲ ਟਾਊਨ ਲਾਹੌਰ ਦੇ ਚ ਕਿਧਰੇ ਰਹਿੰਦੇ ਸਨ ਮਹੱਲੇ ਚੋਂ ਲੰਗੇ ਨਵੀਂ ਮਸਜਿਦ ਤੇ ਹੱਸ ਪਏ ਨਵਾਂ ਮੰਦਰ ਤੇ ਹੱਸ ਪਏ ਬ੍ਰਾਹਮਣ ਨੇ ਪੁਜਾਰੀ ਨੇ ਰੋਕਿਆ ਇਕਬਾਲ ਤੂੰ ਇਤਨਾ ਸਿਆਣਾ ਤੇਰੀ ਹਸੀ ਦੇ ਚ ਤਨਜ਼ ਹੈ ਝੋਟ ਹੈ ਔਰ ਤੂੰ ਮੰਦਰ ਤੇ ਤਨਜ਼ ਕਰਦਾ ਹੈ ਭਗਵਾਨ ਦਾ ਘਰ ਹੈ ਪ੍ਰਭੂ ਦਾ ਘਰ ਹੈ ਇਹ ਤਨਜ਼ ਮੌਲਵੀ ਵੀ ਆ ਗਿਆ ਆਖਿਆ ਪੁਜਾਰੀ ਸਾਹਿਬ ਇਹਨੇ ਤਨਜ਼ ਸਿਰਫ ਮੰਦਰ ਤੇ ਨਹੀਂ ਕੀਤੀ ਮਸਜਿਦ ਤੇ ਵੀ ਕੀਤੀ ਉਹਨੂੰ ਵੇਖ ਕੇ ਵੀ ਹੱਸਿਆ ਔਰ ਇਹਦੀ ਹਸੀਰੇ ਚ ਤਨਜ਼ ਹੈ ਜਦ ਦੋਹਾਂ ਨੇ ਇਲਜ਼ਾਮ ਲਾਇਆ ਤੇ ਇਕਬਾਲ ਉਹਨਾਂ ਦੋਹਾਂ ਤੇ ਇਲਜ਼ਾਮ ਲਾਂਦਾ ਹੈ ਧਿਆਨ ਨਾਲ ਸੁਣਨਾ ਕਹਿੰਦਾ ਸੱਚ ਕਹਿ ਦੂੰ ਐ ਬਰਾਮਨ ਬਾਂਗੇ ਦਰਾ ਦੀ ਨਜ਼ਮ ਹੈ ਸੱਚ ਕਹਿ ਦੂੰ ਐ ਬਰਾਮਨ ਗਰ ਤੂ ਬੁਰਾ ਨਾ ਮਾਨੇ ਤੇਰੇ ਸਨਮ ਕੰਦੋਂ ਕੇ ਬੁੱਤ ਹੋ ਗਏ ਪੁਰਾਣੇ ਆਪਣੋਂ ਸੇ ਬੈਰ ਰਖਣਾ ਤੂੰ ਨੇ ਬੁੱਤੋਂ ਸੇ ਸਿਖਾ ਜੰਗੋ ਜਦਲ ਸਿਖਾਇਆ ਵਾਇਸ ਕੋ ਵੀ ਖੁਦਾ ਨੇ ਤੰਗ ਆ ਕੇ ਮੈਨੇ ਆਖਿਰ ਦੈਰੋ ਹਰਮ ਕਾ ਥੋੜਾ ਵਾਇਸ ਕਾ ਆਵਾਜ਼ ਛੋੜਾ ਛੋੜੇ ਤੇਰੇ ਫਸਾਨੇ ਮੌਲਵੀ ਦਾ ਆਵਾਜ਼ ਵੀ ਮੈਂ ਛੋੜ ਦਿੱਤਾ ਵਾਇਸ ਦੀ ਆਵਾਜ਼ ਵੀ ਮੈਂ ਛੋੜ ਇਹ ਵੀ ਜਹਾਦ ਜਹਾਦ ਜੰਗ ਜੰਗ ਲੜਾਈ ਲੜਾਈ ਤੋਂ ਬਿਨਾਂ ਦੂਜੀ ਗੱਲ ਹੀ ਨਹੀਂ ਕਰਦਾ ਤੈਨੂੰ ਵੀ ਛੱਡ ਦਿੱਤਾ ਮੈਂ ਮੰਦਰ ਵੀ ਛੱਡ ਲੇ ਮਲੇਛ ਮਲੇਛ ਛਮਲੇਛ ਐ ਮਲੇਛ ਨੇ ਮਲੇ ਉਹ ਗਾਫਰਾ ਕੀ ਜਾ ਰਿਹਾ ਇੱਕ ਮਲੇਚ ਆਖੀ ਜਾ ਰਿਹਾ ਇਹ ਮੰਦਰ ਮਸਜਿਦ ਝਗੜਲੇ ਪੈਣਾ ਅੱਜ ਤੱਕ ਝਗੜੇ ਦਾ ਹੀ ਕੰਮ ਕੀਤਾ ਇਹਨਾਂ ਨੇ ਮੈਂ ਦੋਵੇਂ ਛੱਡਿਆ ਤੰਗ ਆ ਕੇ ਮੈਂ ਨੇ ਆਖਿਰ ਦੈਰੋ ਹਰਮ ਕੋ ਛੋੜਾ ਵਾਇਸ ਕਾ ਆਵਾਜ਼ ਛੋੜਾ ਛੋੜੇ ਤੇਰੇ ਫਸਾਣੇ ਜਦ ਸਿਰਫ ਮੰਗ ਕਰਕੇ ਮੈਂ ਮੰਦਰ ਮਸਜਿਦ ਗੁਰਦੁਆਰੇ ਜਾ ਰਿਹਾ ਹਾਂ ਔਰ ਬਹੁਤ ਆਤ ਲੋਕ ਇਸ ਤਰ੍ਹਾਂ ਆ ਰਹੇ ਨੇ ਤਾਂ ਮੰਦਰ ਮਾਰਕੀਟ ਬਣ ਜਾਂਦਾ ਹੈ ਗੁਰਦੁਆਰਾ ਬਾਜ਼ਾਰ ਬਣ ਜਾਂਦਾ ਹੈ ਮਸਜਿਦ ਬਾਜ਼ਾਰ ਬਣ ਜਾਂਦੀ ਹੈ ਤੋ ਬਾਜ਼ਾਰ ਦੇ ਵਿੱਚ ਬੇਈਮਾਨੀ ਚੱਲਦੀ ਹੈ ਤਾਂ ਤੁਮ ਮੰਦਰ ਮਸਜਿਦ ਗੁਰਦੁਆਰਿਆਂ ਚ ਵੀ ਬੇਈਮਾਨੀ ਚੱਲੇਗੀ ਬਾਜ਼ਾਰ ਦੇ ਝਗੜੇ ਫਸਾਦ ਚੱਲ ਰਹੇ ਨੇ ਤਾਂ ਮੰਦਰ ਮਸਜਿਦ ਗੁਰਦੁਆਰਿਆਂ ਚ ਵੀ ਚੱਲਣਗੇ ਬਾਜ਼ਾਰ ਵਿੱਚ ਕੰਪੀਟੀਸ਼ਨ ਹੁੰਦੀ ਹੈ ਫਿਰ ਇੱਥੇ ਵੀ ਹੋਵੇਗੀ ਇਹ ਕੋਈ ਬਹੁਤ ਵੱਡਾ ਦਾਨੀ ਹੈ ਮੈਂ ਬਹੁਤ ਵੱਡਾ ਦਾਣਾ ਇਹਨਾਂ ਦੀ ਸੇਵਾ ਦੀ ਜਾਜ ਦਾ ਪਤਾ ਹੈ ਮੈਂ ਬਹੁਤ ਅچھے ਡੰਗਰਾਲ ਸੇਵਕ ਹਾਂ ਇਹ ਕਿਹੜੀ ਗੱਲ ਦਾ ਗੈਨੇ ਆ ਆਪਾਂ ਗੈਨੇ ਆ ਇਹ ਕਿਹੜੀ ਗੱਲ ਦਾ ਦਾਨੀ ਆ ਆਪਾਂ ਦਾਨੀ ਆ ਇਹ ਕੀ ਸੇਵਾ ਕਰਦਾ ਆਪਾਂ ਇਹ ਕੰਪੀਟੀਸ਼ਨ ਬਾਜ਼ਾਰ ਦੇ ਵਿੱਚ ਵੀ ਹੁੰਦੀ ਇੱਥੇ ਵੀ ਹੋਵੇ ਪਰ ਹੁੰਦੀ ਜਦ ਬਾਜ਼ਾਰ ਵਾਲੀ ਮਨੋਭਿਰਤੀ ਆ ਜਾਏ ਤੋ ਧਾਰਮਿਕ ਮੰਦਰ ਬਾਜ਼ਾਰ ਬਣ ਜਾਂਦੇ ਨੇ ਕਬੀਰ ਕਹਿੰਦੇ ਨੇ ਸਾਧੂ ਕੋ ਮਿਲਣੇ ਜਾਈਏ ਸਾਥ ਨਾ ਲੀਜੇ ਕੋਏ ਕਬੀਰ ਕਹਿੰਦੇ ਨਾਲ ਕਿਸੇ ਨੂੰ ਨਾ ਲੈ ਕੇ ਜਾਈਂ ਜਾ ਰਹੇ ਆ ਗੁਰਦੁਆਰੇ ਸਤਸੰਗ ਦੇ ਵਿੱਚ ਮੰਦਰ ਦੇ ਵਿੱਚ ਨਾਲ ਲੈ ਕੇ ਨਾ ਜਾਇ ਹੱਦ ਹੋ ਗਈ ਕਿਸੇ ਮਿੱਤਰ ਨੂੰ ਪੁੱਤਰ ਨੂੰ ਪਰਵਾਰ ਲੈ ਕੇ ਨਾਲ ਜਾਈਏ ਤੇ ਕਹਿੰਦੇ ਨ ਬੜਾ ਪੁੰਨ ਆਉਂਦਾ ਕਬੀਰ ਕਹਿੰਦੇ ਕਿਸੇ ਮੰਗ ਨੂੰ ਨਾਲ ਲੈ ਕੇ ਨਾ ਜਾਏ ਗੁਰੂ ਨਾਲ ਨਹੀਂ ਜੁੜ ਸਕੇਗਾ ਆਪਣੀ ਮੰਗ ਨਾਲ ਹੀ ਜੁੜਿਆ ਰਹੇਗਾ ਤੋਂ ਪ੍ਰਭੂ ਨਾਲ ਨਹੀਂ ਜੁੜ ਸਕੇਗਾ ਆਪਣੀ ਕਾਮਨਾ ਨਾਲ ਹੀ ਜੁੜਿਆ ਰਹੇਗਾ ਏ ਉੱਥੇ ਲਾ ਕੇ ਆ ਇੱਥੇ ਛੋੜ ਕੇ ਆ ਕਿਹੜੀ ਜਗ੍ਹਾ ਜਿੱਥੇ ਤੂੰ ਜੋੜੇ ਰੱਖ ਗਿਆ ਆ ਉੱਥੇ ਹੀ ਮੰਨ ਰੱਖ ਜਦ ਤੂੰ ਆਵੇਂ ਗਏ ਥੇ ਫਿਰ ਤੈਨੂੰ ਪ੍ਰਭੂ ਮਿਲ ਜਾਏਗਾ ਪਰਮਾਤਮਾ ਮਿਲ ਜਾਏਗਾ ਔਰ ਪਰਮਾਤਮਾ ਦੇ ਮਿਲਦਿਆਂ ਸਭ ਕੁਝ ਮਿਲ ਜਾਏਗਾ ਸਭ ਕੁਝ ਮਿਲ ਜਾਏਗਾ ਸਬੇ ਇੱਛਾਂ ਪੂਰੀਆਂ ਜਾਂ ਪਾਇਆ ਅਗਮ ਅਪਾਰਾ ਉਸਦੇ ਮਿਲਦੇ ਆ ਸਭ ਕੁਝ ਮਿਲ ਜਾਏਗਾ ਸੂਰਜ ਮਿਲ ਗਿਆ ਤਾਂ ਕਿਰਨਾਂ ਸਾਰੀਆਂ ਹੀ ਮਿਲ ਗਈਆਂ ਸਾਗਰ ਮਿਲ ਗਿਆ ਤਾਂ ਲਹਿਰਾਂ ਸਾਰੀਆਂ ਹੀ ਮਿਲ ਗਈਆਂ ਦਰਖਤ ਮਿਲ ਗਿਆ ਫੁੱਲ ਪੱਤੇ ਫਲ ਸਾਰੇ ਹੀ ਮਿਲ ਗਏ ਇੱਕ ਇੱਕ ਪੱਤਾ ਮੰਗਣਾ ਤੇ ਇੱਕ ਇੱਕ ਫਲ ਮੰਗਣਾ ਇੱਕ ਸੂਫੀ ਤੇ ਕਹਿੰਦਾ ਸਭ ਕੁਝ ਖੁਦਾ ਸੇ ਮੰਗ ਲਿਆ ਖੁਦਾ ਕੋ ਮੰਗ ਕਰ ਉੱਠਤੇ ਨਹੀਂ ਹੈ ਹੱਥ ਮੇਰੇ ਇਸ ਦੁਆ ਕੇ ਬਾਦ ਮਣ ਹੋਰ ਮੈਂ ਕੀ ਮੰਗਾ ਫਿਰ ਸਹਿਬ ਪਤਾ ਕੀ ਕਹਿੰਦੇ ਨੇ ਗੁਰੂ ਵਰਜਨਦੇਵ ਜੀ ਜੋ ਮੰਗੇ ਤੋ ਮੰਗੇ ਦੀ ਆ ਜਾਂਤੇ ਕੁਸਲ ਨ ਕਭੋ ਥੀਆ ਮੰਗਨ ਮੰਗ ਸੋ ਏਕੇ ਮੰਗ ਨਾਨਕ ਜਾਂਤੇ ਪਰੇ ਪਰ ਮੰਗਣਾ ਹੈ ਚਲੋ ਮੰਗ ਉਸੇ ਕੇ ਨੂੰ ਮੰਗ ਜੇ ਨੂੰ ਮੰਗ ਕੇ ਸਭ ਕੁਝ ਮਿਲ ਜਾਂਦਾ ਜਿਸ ਨੂੰ ਮੰਗ ਕੇ ਮਨੁੱਖ ਤ੍ਰਿਪਤ ਹੋ ਜਾਂਦਾ ਰੱਬ ਨੂੰ ਉਹੀ ਮੰਗੇਗਾ ਕੌਣ ਜਿਹੜਾ ਰੱਬ ਨੂੰ ਮੰਨਦਾ ਹੈ ਗੁਰੂ ਨੂੰ ਉਹ ਹੀ ਮੰਗੇਗਾ ਕੌਣ ਜਿਹੜਾ ਗੁਰੂ ਨੂੰ ਮੰਨਦਾ ਹੈ ਮਨੁੱਖ ਮੰਗਦਾ ਹੈ ਮੰਨਦਾ ਨਹੀਂ ਮੰਗਣ ਵਾਲਾ ਇਆਣਾ ਹੈ ਮੰਮਾ ਮੰਗਨ ਹਾਰ ਇਆਣਾ ਤੇ ਮੰਨਣ ਵਾਲਾ ਮੰਨਨੇ ਕੀ ਗਤ ਕਹੀ ਨਾ ਜਾਏ ਇਤਨਾ ਸਿਆਣਾ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਮੈਂ ਉਹਦੀ ਮਹਿਮਾ ਨਹੀਂ ਬਿਆਨ ਕਰ ਸਕਦਾ ਮੰਨਨੇ ਕੀ ਗਤ ਕਹੀ ਨਾ ਜਾਏ ਦੇਖੋ ਕਹੇ ਪਛੇ ਪਛਤਾਏ ਕਾਗਦ ਕਲਮ ਨਾਲ ਲੇਖਣ ਹਾਰ ਮਨ ਨੇ ਕਾ ਬਿਆਕਰਨ ਵਿਚਾਰ ਉਸ ਜਿਸ ਨੇ ਮੰਨ ਲਿਆ ਉਹਦੀ ਬੈਠ ਕੇ ਕੋਈ ਵਿਚਾਰ ਕਰੇ ਕੋਈ ਲਿਖਣਾ ਚਾਹੇ ਬਿਆਨ ਕਰਨਾ ਚਾਹੇ ਨਹੀਂ ਕਰ ਸਕਦਾ